ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਸਾਰ ਜੱਸ ਦੀ ਬੱਚਿਆਂ ਦਾ ਨਾਮ ਹੈਗਾ Jas Pet House। ਤੇ ਹੁਣੀ ਹੁਣੀ ਇੱਧਰ ਗੁੰਨੂ ਮੁੰਨੂ ਨੂੰ ਅਮਰੂਦ ਪਾਇਆ ਸੀਗਾ ਤੇ ਰਾਤ ਮੀਂਹ 'ਚ ਆ ਗਿਆ ਸੀ। ਮੈਂ ਦੇਖਿਆ ਉਹਨਾਂ ਦੇ ਪਟੇ ਗਿੱਲੇ ਹੋਏ ਪਏ ਨੇ, ਪਾਣੀ ਜਿਹਾ ਭਰਿਆ ਪਿਆ ਪਟਿਆਂ 'ਚ, ਤਾਂ ਕਰਕੇ ਮੈਂ ਥੋੜਾ ਨਿਚੋੜਦਾ ਜਿਹਾ ਸੀਗਾ, ਅਮਰੂਦ ਪਾਇਆ। ਇੱਕ ਇੱਧਰ ਪਾਈ ਸੀ ਉੱਪਰੋਂ, ਦੋਨੇ ਥੱਲੇ ਸੱਟ ਲਏ ਇਹਨਾਂ ਨੇ ਲੜਦਿਆਂ ਲੜਦਿਆਂ ਨੇ।
ਪਾਣੀ ਤਾਂ ਨਹੀਂ ਆਇਆ ਅੰਦਰ?
ਹੁਣ ਥੱਲੇ ਆ ਕੇ ਖਾਣ ਲੱਗੇ ਨੇ। ਮੀਂਹ ਥੋੜਾ ਹੀ ਸੀਗਾ, ਥੋੜਾ ਟਾਈਮ ਹੀ ਪਿਆ ਵਾ। ਤੇ ਇੱਕ ਵਾਰ ਇਹਨਾਂ ਵਾਸਤੇ ਹੁਣ ਘਾਹ ਵੱਢ ਲੈਨੇ ਆ।
ਨਾ ਤਾਂ ਕਹਿੰਦੇ ਸੀ ਵਧੀਆ ਘਾਹ ਨਹੀਂ ਹੁੰਦਾ।
ਓਏ ਹੁਣ ਜੇ ਹੁੰਦਾ ਵਾ ਤਾਂ ਹੁੰਦਾ ਵਾ।
ਓਕੇ, ਧਿਆਨ ਨਾਲ ਕੱਪੜੇ ਨਾ ਖਰਾਬ ਕਰ ਲਈ ਬਸ ਆਪਣੇ।
ਇਧਰੋਂ ਸਾਰਾ ਇੱਕ ਵਾਰ ਬੰਨ ਲੈਨੇ ਆ। ਇੱਕ ਥੱਬਾ ਪਾਣਾ ਹੁੰਦਾ ਇਹਨਾਂ ਨੂੰ ਸਵੇਰ ਦੇ ਟਾਈਮ, ਤੇ ਉਹ ਆਪਾਂ ਇੱਕ ਥੱਬਾ ਇਹਨਾਂ ਵਾਸਤੇ ਵੱਢ।
ਤੋਂ ਇਲਾਵਾ ਕੁਛ ਹੋਰ ਖਾਂਦੇ ਆ?
ਘਾਹ ਤੋਂ ਇਲਾਵਾ ਫਰੂਟ ਖਾਂਦੇ ਆ, ਬਾਜਰਾ ਖਾਂਦੇ ਆ, ਕਣਕ ਖਾਂਦੇ ਆ ਤੇ ਹੋਰ ਜਿਵੇਂ ਇਹਦੇ ਪੱਤੇ ਖਾਂਦੇ ਆ, ਅੰਗੂਰਾਂ ਦੀ ਬੇਲ ਦੇ।
ਹੂੰ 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 ਸਬਜ਼ੀਆਂ ਦੇ ਛਿਲਕੇ ਵੀ ਖਾ ਲੈਂਦੇ ਨਾ?
ਹਾਂ, ਸਾਰਾ ਕੁਝ ਖਾ ਲੈਂਦੇ ਆ। ਬਸ ਆ ਜਿਵੇਂ ਕੌੜੀਆਂ ਚੀਜ਼ਾਂ ਨਹੀਂ ਖਾਂਦੇ ਬਸ। ਆ ਬਸ ਵੱਢਿਆ ਹੋਇਆ ਕਾਫੀ ਆ।
ਹੂੰ
ਤੇ ਆਹ ਵਿੱਚੋਂ ਕੱਢ ਦਿੰਦੇ ਆ ਕੰਡ ਜੀ, ਤੇ ਘਾਹ ਨੂੰ ਕਿੱਥੇ ਰੱਖੀਏ?
ਉੱਪਰ ਰੱਖ ਦੇ।
ਆਹ ਰਸਤਾ ਇੱਥੇ ਘਾਹ ਤੇ ਆਹ ਰਸਤਾ ਇੱਥੇ। ਹੁਣ ਇੱਕ ਵਾਰ ਗੁੰਨੂ ਨੂੰ ਕੱਢ ਲੈਨੇ ਆ ਬਾਹਰ। ਇਹਨਾਂ ਨੂੰ ਘਾਹ ਦਿਖਾਉਣਾ ਪੈਣਾ। ਓਏ ਇੱਧਰ ਆ, ਚੱਲ।
ਉਹ ਦੇਖੀ, ਘਾਹ ਲਿਆ ਮਾੜਾ ਜਿਹਾ ਚੱਕ ਕੇ। ਦੇਖ ਦੇਖ, ਹਾਂ ਦੇਖ। ਹਏ ਅਸਲੇ ਤੇਰੇ ਪਿੰਜਰਾ ਸਾਫ਼ ਕਰਨ ਵਾਲਾ ਪੁੱਤ।
ਕਰੂੰਗਾ, ਟਾਈਮ ਹੀ ਨਹੀਂ ਲੱਗਦਾ ਉਹਦਾ।
ਕਿੰਨਾ ਖਰਾਬ ਹੋਇਆ ਪਿਆ ਵਾ।
ਕਿਸੇ ਛੁੱਟੀ ਵਾਲੇ ਦਿਨ ਕਰੂੰਗਾ।
ਇਹ ਤਾਂ ਥੋੜਾ ਮਿੰਟ ਦਾ ਕੰਮ ਹੁੰਦਾ ਵਾ।
ਉਹ ਕੱਲ ਨੂੰ ਕਰੂੰਗੇ, ਸਾਰੀ ਮਿੱਟੀ ਬਦਲਣ ਵਾਲੀ ਆ ਵਿੱਚੋਂ ਕੱਢ ਕੇ। ਕੱਲ ਦੀ ਛੁੱਟੀ ਐ, ਐਤਵਾਰ, ਕੱਲ ਨੂੰ ਕਰੂੰਗਾ। ਓਏ ਗੁੰਮਾ ਕੱਢ ਲਿਆ ਗੁੰਮਾਂਡੀ ਬਾਹਰ।
ਹੁਣ ਕੀ ਕਰਾਉਣਾ?
ਮੁੰਨੂ ਆਣਾ ਤੂੰ ਵੀ ਬਾਹਰ। ਓਏ ਤੂੰ ਬਾਹਲਾ ਨਾ ਛਟਪਟਾ ਜੇ। ਲਿਆ ਮੈਂ ਇਹਨੂੰ ਫੜੋ ਫੇਰ। ਗੁਰਮਾਂਡੂ ਭੱਜ ਲਾ, ਖੁਚ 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 ਖੁਚ, round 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 round. ਆਏ ਕਿਤੇ ਭੱਜ ਲੇਗਾ। ਆ ਮੈਨੂੰ ਫੜਿਓ ਮਾੜਾ ਜਿਹਾ, ਛੱਡਿਓ ਨਾ ਇਹਨੇ ਇੱਕਦਮ ਝਟਕੇ ਮਾਰਨੇ ਆਏ ਨਾ ਹੋਵੇ ਢਿੱਲਾ ਫੜ ਲੈ। ਇਹ ਇੱਥੇ ਹੀ ਰੱਖੋ ਇਹਨੂੰ, ਐ ਖਿੱਚ ਕੇ ਨਹੀਂ ਲੱਗਦਾ। ਉਹ ਤੇਰਾ ਪਟਾ ਕਿੱਥੇ ਸੱਚ? ਮੇਰਾ ਪਟਾ ਹੀ ਨਹੀਂ ਪਤਾ ਵੀ ਕਿੱਥੇ ਰੱਖਿਆ ਆ। ਇਹ ਇਹ ਵੀ ਗਿੱਲਾ ਹੋਇਆ ਪਿਆ। ਗੁਨਾੜ ਤੇ ਚਕਾ। ਥੋੜੀ ਰੱਸੀ ਢਿੱਲੀ ਰੱਖੋ ਨਾ, ਖਿੱਚ ਕੇ ਨਾ ਰੱਖੋ। ਉਹਦੇ ਮਸਾਂ ਪੈਂਦਾ ਇਹਦਾ ਸਾਈਡ ਹੀ ਮਸਾਂ ਦਾ ਪਟੇ ਦਾ ਵੱਡਾ ਬਣਾਉਣਾ ਪੈਣਾ। ਭੱਜ ਲੇਗਾ।
ਮੇਰੇ ਪੈਰਾਂ ਦੱਬਿਆ ਹੋਇਆ ਪਟਾ।
ਦੱਬ ਕੇ ਰੱਖਿਓ। ਇਹਨੇ ਦੇਖੋ, ਮੈਂ ਇਹਦੀ ਵੀਡੀਓ ਬਣਾਓ, ਇਹ ਕਿੰਨਾ ਖਤਰਨਾਕ ਪਟਾ ਪਵਾਉਂਦਾ।
ਤੂੰ ਕੱਪੜੇ ਨਾ ਖਰਾਬ ਕਰ ਲਈ ਜਾਂ ਚਿੱਟੀ ਵਰਦੀ ਆ, ਦੇਖ ਲਾ, ਹੋਰ ਪੈਂਟ ਵੀ ਨਹੀਂ ਹੈਗੀ।
ਇਹਦੇ ਕੰਨ ਫੜ ਕੇ ਰੱਖਣੇ ਪੈਂਦੇ ਆ, ਫੇਰ ਵੀ ਹੁਣ ਮਸਾਂ ਹੀ ਪਾਉਂਦੇ।
ਹਾਂ।
ਤੇ ਉਹਨੇ ਤਾਂ ਬੜਾ ਪਵਾਇਆ ਨਹੀਂ, ਬੜਾ ਔਖਾ ਉਹਨੇ ਉਦੋਂ ਮੈਨੂੰ ਹੀ ਲਵੇੜਤਾ। ਤੇ ਤੇ ਉਹ ਆਪਣੇ ਬਾਲ 'ਚ ਚੜਵਾਈ ਜਾਂਦੀ ਆ ਸਾਰੇ, ਤੇ ਪਵਾਉਂਦੀ ਨਹੀਂ ਕਿ ਜਾਂ ਪਾਣ ਲੱਗਦਾ ਦੰਦੀ ਵੱਢਦੀ, ਉਹਨੇ ਪਟੇ ਨੂੰ ਹੀ ਵੱਢਤਾ ਦੰਦਾਂ ਨਾਲ। ਤੇ ਪਵਾਉਂਦੀ ਨਹੀਂ, ਉਹਨੂੰ ਕਿਸੇ ਟਾਈਮ ਹੋਰ ਪਾ ਕੇ ਦੇਖਾਂਗੇ ਜਾਂ ਸ਼ਾਂਤ ਜਿਹੀ ਹੋਊਗੀ। ਹੁਣ ਇੱਕ ਵਾਰ ਗੁੰਨੂ ਨੂੰ ਥੋੜ੍ਹਾ ਜਿਹਾ ਭਜਾਈ ਲਵਾ ਦਿੰਦੇ ਆ। ਆਏ ਛੱਡ ਕਦੋਂ ਦਿੱਤਾ ਹੁਣ ਇਹਨੂੰ ਥੋੜ੍ਹਾ ਜਿਹਾ ਭਜਾ ਕੇ ਲਿਆਉਣੀ ਆ।
ਕਿੱਥੇ ਗਿਆ?
ਆ ਮੈਂ ਦੇਖਿਆ ਜੀ ਛਾਲ ਮਰਵਾਉਂਦੇ ਇੱਥੋਂ, ਦੇਖਿਓ ਇੱਧਰ, ਦੇਖਿਓ ਨਾ ਛਾਲ ਮਾਰਨੀ। ਉਹ ਗਿਆ ਕਿੱਧਰ ਕਿੱਧਰ ਗਿਆ?
ਕਿੱਥੇ ਇੱਥੇ ਲੈ ਕੇ ਜਾ। ਕਿੱਥੇ ਗਿਆ?
ਮੈਂ ਜਾਣ ਕੇ ਉਹਨੂੰ ਖੁੱਲਾ ਛੱਡ, ਜਾਣ ਕੇ ਉਹਨੂੰ ਖੁੱਲਾ ਛੱਡ।
ਆ ਗਿਆ।
ਫੜਿਆ ਗਿਆ ਬਾਹਰ। ਇਹ ਨਾ ਨਾ ਵਾ। ਇਹਨਾਂ ਨੂੰ ਆ ਪੋਲ ਨਾਲ ਬੰਨ ਦਿੰਦਾ ਹੁੰਦਾ ਵਾ, ਇੱਥੇ ਆ ਪੈਪ ਚ ਨਾਲ ਬੰਨ ਕੇ ਇਹਨਾਂ ਨੂੰ ਆਥਣ ਦਾ ਘਾਹ ਮੈਂ ਬਾਹਰ ਪਾਉਣਾ ਹੁੰਦਾ ਵਾ। ਜਾਂ ਇਹਨੂੰ ਕਦੇ ਉਧਰ ਘਾਹ ਚ ਬੰਨਿਆ ਤਾਂ ਉਧਰ ਦਿਖਾ ਲਓ ਕਿੰਨਾ ਸੋਹਣਾ ਹੁੰਦਾ। ਉਹਦੇ ਥੱਲੇ ਬੰਨ ਦਿੰਦਾ ਹੁੰਦਾ ਵਾ। ਉੱਥੇ ਹਰਿਆਲੀ ਹਰਿਆਲੀ ਆ, ਨਾ ਧੁੱਪ ਲੱਗੇ ਨਾ ਵਾਸਤਾ, ਪੂਰੀ ਹਰਿਆਲੀ ਆ ਉੱਥੇ। ਬਾਈ ਕਦੇ ਅੰਜੀਰ ਨਾਲ ਬੰਨ ਦਿੰਦਾ, ਉੱਥੇ ਘਾਹ ਘੂਹ ਖਾਂਦੇ ਰਹਿੰਦੇ ਨੇ। ਬਾਕੀ ਹੁਣ ਤੁਹਾਨੂੰ ਤੋਤੇ ਦਿਖਾਣੇ ਆ। ਆ ਗਏ ਬਟੇਰੇ ਵਾਲੇ ਕਮਰੇ 'ਚ, ਆ ਬੈਠੇ ਮੂਹਰੇ ਚਿੰਕੀ ਤੇ ਉਹ ਬੈਠਾ ਡੱਬੇ 'ਚ ਬਿੱਟੂ। ਤੇ ਬਿੱਟੂ ਦੇਖਦੇ ਆ ਕੀ ਕਰਦੇ ਆ। ਅੱਜ ਤਾਂ ਬਿੱਟੂ ਤੈਨੂੰ ਫੜ ਲੈਣਾ ਠੀਕ। ਉਹ ਭੱਜ ਗਿਆ, ਹੱਥ ਨੀ ਲੱਗਿਆ, ਉਹ ਭੱਜ ਗਏ ਜਦੀ। ਇਹ ਇੱਕ ਆਂਡਾ ਇੱਧਰ ਬਾਹਰ ਪਿਆ ਵਾ, ਇੱਕ ਅੰਦਰ ਪਿਆ ਵਾ, ਤੇ ਹੋਰ ਵੀ ਇਹਨਾਂ ਨੇ ਸ਼ਾਇਦ ਦਿੱਤਾ ਹੋਊਗਾ। ਇਹ ਦੇਖਦੇ ਨਹੀਂ, ਮਿੱਟੀ 'ਚ ਲੁਕੋ ਦਿੰਦੇ ਆ। ਵੀ ਮੈਨੂੰ ਮਸਾਂ ਲੱਭੇ ਸੀਗੇ, ਇਹਨਾਂ ਨੇ ਮਿੱਟੀ 'ਚ ਲੁਕੋ ਦਿੰਦੇ ਆ ਖੁੱਡ 'ਚ ਹੀ ਕਰਕੇ। ਤੇ ਹੁਣ ਉਹ ਭੱਜਿਆ ਫਿਰਦਾ ਬਿੱਟੂ। ਆ ਬਿੱਟੂ ਆ ਜਾ ਇੱਧਰ। ਮੈਂ ਕਹਿੰਦਾ ਬਿੱਟੂ ਹੁਣ ਸੋਚਦਾ ਸੀਗਾ ਜਿਹੜਾ ਬਾਹਰ ਉਹ ਨੀਲਾ ਜਿਹਾ ਪਿੰਜਰਾ ਪਿਆ ਵਾ ਉਹ 'ਚ ਇਹਨਾਂ ਨੂੰ ਛੱਡਦਾ ਮਿੱਟੀ ਪਾ ਕੇ। ਇੱਥੇ ਇਕੱਲੇ ਹੈਗੇ ਨੇ, ਜਾਦੇ ਲਿਆਂਦੇ ਆ, ਬਸ ਦੋ ਤਿੰਨ ਦਿਨ ਛੋਟੇ ਪਿੰਜਰੇ 'ਚ ਰੱਖੇ ਸੀ, ਹੁਣ ਤੇ ਆਹੀ ਕਮਰੇ 'ਚ ਹੀ ਰਹਿੰਦੇ ਨੇ। ਉਹ ਤਾਂ ਮੈਂ ਇਹਨਾਂ ਨੂੰ ਆਥਣ ਸਵੇਰ ਬਾਹਰ ਕੱਢ ਦਿੰਦਾ ਹੁੰਦਾ ਵਾ, ਪਰ ਫੇਰ ਵੀ ਮੈਂ ਸੋਚਿਆ ਵੀ ਉੱਧਰ ਕਰ ਹੀ ਦਿੰਦੇ ਆ ਇਹਨਾਂ ਨੂੰ। ਇੱਧਰ ਬਾਜਰਾ ਪਾਇਆ ਹੋਇਆ ਵਾ, ਇੱਧਰ ਪਾਣੀ ਪਾਇਆ, ਸਵੇਰੇ ਹੀ ਪਾਇਆ ਤਾਜ਼ਾ ਤਾਜ਼ਾ, ਤੇ ਇੱਧਰ ਦਾਣਾ ਵੀ ਤਾਜ਼ਾ ਹੀ ਹੁਣੀ ਪਾਇਆ ਸੀਗਾ ਤੇ ਪਾਣੀ ਵੀ ਤਾਜ਼ਾ ਹੀ ਪਾਇਆ ਹੋਇਆ ਇਹਨਾਂ ਨੇ। ਸਵੇਰੇ ਟੂਟੀ ਦਾ ਆਉਂਦਾ ਜਿਹੜਾ ਪਾਣੀ ਬਾਹਰੋਂ, ਉਹੀ ਪਾ ਦੇਣਾ, ਠੰਡਾ ਠੰਡਾ ਹੁੰਦਾ ਪੂਰਾ। ਇੱਧਰ ਬਾਕੀ ਸਾਰੇ ਤੋਤੇ ਬੈਠੇ ਨੇ। ਤੇ ਜਿਹੜਾ ਤੋਤੇ ਨੇ ਉਹਦੇ ਨਾਲ ਲੜਾਈ ਕੀਤੀ ਸੀ, ਉਹ ਚਿੱਟੀ ਤੋਤੀ ਨਾਲ ਕਿੱਥੇ ਆ? ਉਹ ਸ਼ਾਇਦ ਮਟਕੀ 'ਚ ਵੜੀ ਹੋਈ ਆ, ਨਹੀਂ ਉਹ ਬੈਠੀ ਉੱਧਰ, ਤੇ ਉਹਨੂੰ ਉੱਧਰ ਛੱਡਤਾ ਤੇ ਉੱਧਰ ਵੀ ਮਟਕੀਆਂ ਲਾਤੀਆਂ। ਤੇ ਇਹਦੀ ਲੱਤ ਹੁਣ ਠੀਕ ਆ ਤੇ ਹੁਣ ਇਹ 'ਚ ਦੁਬਾਰਾ ਆਂਡੇ ਦਊਗੀ।
ਬਿੱਟੂ ਫੇਰ ਕੇ ਉੱਧਰ, ਬਿੱਟੂ ਦਾ ਪੱਕਾ ਅੱਡਾ ਵਾ, ਇਹਨੇ ਆ ਇੱਥੇ ਲੁੱਕ ਕੇ ਬਹਿਣਾ ਬਾਲਟੀ ਦੇ ਮਗਰ, ਦੁਪਹਿਰੇ ਵੀ ਟੋਆ ਜਿਹਾ ਕਰਕੇ ਇੱਥੇ ਬਹਿ ਜਾਂਦਾ ਵਾ। ਤੇ ਹੁਣ ਚੱਲਦੇ ਆ ਆਪਣੇ ਉੱਧਰ ਦੂਸਰਿਆਂ ਤੋਤਿਆਂ ਵੱਲ। ਉਹ ਬੈਠੇ ਨੇ ਆਪਣੇ ਕਾਕਟੇਲ ਸਾਹਮਣੇ, ਦੋਨੇ ਇਕੱਠੇ ਬੈਠੇ ਨੇ। ਇੱਕ ਵਾਰ ਥੋੜਾ ਜ਼ੂਮ ਜਿਹਾ ਕਰ ਦਿੰਨਾ ਵਾ। ਆਹ ਬੈਠੇ ਨੇ ਆਰਾਮ ਨਾਲ ਇਕੱਠੇ। ਮੈਂ ਜ਼ੂਮ ਕਰਕੇ ਤਾਂ ਦਿਖਾ, ਜੇ ਕੋਲੇ ਗਿਆ ਇਹਨਾਂ ਨੇ ਉੱਡ ਜਾਣਾ ਵਾ। ਇਹਨਾਂ ਰਾਤ ਦਾ ਅੱਡਾ ਹੁੰਦਾ ਵੀ ਇਹਨਾਂ ਨੇ ਇੱਥੇ ਬਹਿਣਾ ਵਾ ਆਹ ਟਾਕੀ ਤੇ। ਤੇ ਹੁਣ ਉਹ ਬੈਠੇ ਨੇ ਆਰਾਮ ਨਾਲ, ਅੰਗੜਾਈਆਂ ਲੈਂਦੇ ਨੇ, ਪੰਖ ਪੁੰਖ ਖੋਲਦੇ ਨੇ ਆਪਣੇ। ਤੇ ਬਾਕੀ ਇੱਧਰ ਬੈਠੇ ਨੇ ਬਾਕੀ ਤੋਤੇ। ਹੁਣ ਇਹਨਾਂ ਨੇ ਦੇਖਿਓ ਉੱਡਣਗੇ ਸਾਰੇ ਤੋਤੇ ਕਿਵੇਂ ਉੱਡਣਗੇ। ਆਹ ਦੇਖੋ ਸਾਰੇ ਜਦੀ ਉੱਡ ਖੜਦੇ ਨੇ। ਇੱਧਰ ਬਾਕੀ ਸਾਰੇ ਤੋਤੇ ਆਰਾਮ ਨਾਲ ਬੈਠੇ ਨੇ। ਇਹਨਾਂ ਦੇ ਜਿਵੇਂ ਮਾੜਾ ਜਿਹਾ ਵੀ ਕੋਲੇ ਚਲੇ ਜਾਵਾਂ, ਕੁੱਕੂ ਤਾਂ ਇੰਨਾ ਡਰਦਾ ਨਹੀਂਗਾ ਤੇ ਦੂਸਰੇ ਜਦੀ ਡਰਨ ਲੱਗ ਜਾਂਦੇ ਆ। ਉਹ ਪੱਕਾ ਨੀਲੀ ਗਈ ਹੋਣੀ ਆ ਬੈਠ। ਉਹ ਨੀਲੀ ਜਾਂਦੀ ਬਥੇਰੀ ਬਾਹਰ, ਆਂਡੇ ਨੇ ਅੰਦਰ ਇੱਕ ਨਹੀਂ ਦੇਣਾਗਾ, ਅੰਦਰ ਜਾ ਕੇ ਸੁੱਤੀ ਪਈ ਰਹੂਗੀ ਬਸ। ਇਹ ਆਪਣਾ ਪਹਿਲਾਂ ਦਾ ਜੋੜਾ ਰੱਖਿਆ ਹੋਇਆ ਵਾ, ਇਹ ਬੁੜੇ ਹੋ ਗਏ ਕਾਫੀ। ਇਹਨਾਂ ਨੂੰ ਨਾ ਮੈਂ ਸੋਚਦਾ ਕਿ ਬਾਹਰ ਛੱਡਦਾ ਜਿਵੇਂ ਪਹਿਲਾਂ ਹੁੰਦੇ ਸੀਗੇ। ਮੈਂ ਨਾ ਸੋਚਦਾ ਸੀਗਾ ਵੀ ਹੁਣ ਆਹ ਹਾਲ ਖਾਲੀ ਕਰਦੀ, ਅੱਧਿਆਂ ਨੂੰ ਬਟੇਰਿਆਂ ਵਾਲੇ ਕਮਰੇ 'ਚ ਛੱਡਦੀ ਹੈ ਤੇ ਅੱਧਿਆਂ ਨੂੰ ਬਾਹਰ ਨੀਲੇ ਪਿੰਜਰੇ 'ਚ, ਜਿੱਥੇ ਪਹਿਲਾਂ ਕੀੜੇ ਆਉਂਦੇ ਸੀ, ਜਿਵੇਂ ਤੁਹਾਨੂੰ ਦੱਸਿਆ ਬਟੇਰੇ ਉੱਧਰ ਛੱਡ ਦਿਆ ਕਰਨੇ ਆ। ਤੇ ਦੇਖਦੇ ਆਂ ਕਰਕੇ ਜੇ ਕੀੜੇ ਨਾ ਆਏ ਤਾਂ ਉੱਧਰ ਹੀ ਛੱਡ ਦਿਆ ਕਰਨੇ ਆ। ਤੇ ਬਾਕੀ ਹੁਣ ਦੇਖਦੇ ਆ ਗੁੰਨੂ ਮੁੰਨੂ ਦੇ ਘਰ ਦੀ ਸਫਾਈ ਕਰਦੇ ਆ। ਤੇ ਇਹਨਾਂ ਨੇ ਕੁੱਕੂ ਹੁਣਾਂ ਨੇ ਆਂਡੇ ਨਹੀਂ ਦਿੱਤੇ ਆ। ਕੁੱਕੂ ਦਾ ਪਤਾ ਲੱਗਿਆ ਵੀ ਇਹ ਤੋਤੀ ਆ, ਜਿਹੜਾ ਦੂਸਰਾ ਵਾ ਇਹ ਤੋਤਾ, ਇਹ ਹੈ ਵੀ ਹੋਰ ਨਸਲ ਦਾ, ਐਗਜ਼ੀਬਿਸ਼ਨ ਕਾਕਟੇਲ ਕਹਿੰਦੇ ਆ ਇਹਨੂੰ, ਇਹ ਉਹ ਨਸਲ ਦਾ ਵਾ। ਇੱਧਰ ਆ ਮੇਰਾ ਫੇਵਰੇਟ ਤੋਤਾ ਗ੍ਰੀਨ ਪੈਰਟ ਬੈਠਾ ਵਾ। ਓਏ, ਤੇ ਜਿਹੜੀਆਂ ਜਾਵਾ ਨੇ ਉਹ ਉੱਧਰ ਪੱਖੇ ਉੱਤੇ ਬੈਠੀਆਂ ਹੁੰਦੀਆਂ ਨੇ, ਹੁਣ ਤਾਂ ਇੱਧਰ ਆਈਆਂ ਹੋਈਆਂ ਨੇ। ਉਹ ਇਹਨਾਂ ਰਾਤ ਨੂੰ ਪੱਕਾ ਅੱਡਾ ਵਾ, ਜਦੀ ਉੱਡ ਜਾਂਦੀਆਂ, ਕੋਲੇ ਦੋ ਮਿੰਟ ਨਹੀਂ ਖੜਦੀਆਂ ਨੇ। ਤੇ ਪਾਣੀ ਇਹਨਾਂ ਨੂੰ ਵੀ ਸਵੇਰੇ ਹੀ ਪਾਇਆ ਸੀਗਾ ਤੇ ਦਾਣਾ ਵੀ ਇਹਨਾਂ ਨੂੰ ਪਾਤਾ ਵਾ। ਤੇ ਹੁਣ ਚੱਲਦੇ ਹਾਂ ਬਾਹਰ ਖਰਗੋਸ਼ਾਂ ਕੋਲ। ਆਹ ਛੱਡ ਤੇ ਖਰਗੋਸ਼ ਇੱਧਰ ਤੇ ਪਾਣੀ ਧਰਤਾ ਤੇ ਉੱਧਰ ਮਿੱਟੀ ਪਹਿਲਾਂ ਤੋਂ ਪਾਈ ਹੋਈ ਆ। ਤੇ ਆ ਮੀਂਗਣਾ ਵੀ ਕੀਤੀਆਂ ਹੋਈਆਂ ਪਹਿਲਾਂ ਵੀ, ਉੱਧਰ ਸਾਫ਼ ਕਰਨ ਦਾ ਟਾਈਮ ਹੀ ਨਹੀਂ ਲੱਗਿਆਗਾ। ਇੱਥੇ ਘਾਹ ਪਾਤਾ, ਹੁਣ ਜਿੰਨਾ ਟਾਈਮ ਸਾਫ਼ ਨਹੀਂ ਹੁੰਦਾ ਇਹਨਾਂ ਦਾ ਪਿੰਜਰਾ, ਉਨਾ ਟਾਈਮ ਇਹ ਇੱਥੇ ਹੀ ਰਹਿਣਗੇ। ਹੁਣ ਇੱਕ ਵਾਰ ਸਾਫ਼ ਕਰ ਦਈਏ ਥੋੜਾ ਥੋੜਾ ਕਰਕੇ। ਆਹ ਦੇਖੋ ਉੱਪਰੋਂ ਵੀ ਇਹਦੇ ਪੈਨਲ ਪੂਨਲ ਲਾ ਤੇ ਸਾਰੀਆਂ ਸਾਈਡਾਂ ਤੇ ਇੱਟਾਂ ਉੱਧਰਲੀ ਸਾਈਡ ਤੋਂ ਰਹਿ ਗਈਆਂ, ਬੋਰਡ ਬੂੜ ਤੇ ਤਾਂ ਲਾ ਤੇ ਅੰਦਰੋਂ ਘਰ ਵੀ ਚੱਕਤਾ। ਤੇ ਬਸ ਹੁਣ ਗੁੰਨੂ ਮੁੰਨੂ ਤਾਂ ਉੱਧਰ ਛੱਡੇ ਹੋਏ ਨੇ, ਘਾਹ ਘੂ ਪਾਤਾ, ਅਮਰੂਦ ਪਾਤਾ। ਤੇ ਹੁਣ ਰੋਟੀ ਖਾ ਲਾਂ ਮੈਂ ਤੇ ਉਦੋਂ ਬਾਅਦ ਇਹਨੂੰ ਚੱਕ ਕੇ ਉੱਧਰ ਧਰ ਦਿੰਦੇ ਆ ਤੇ ਤੇ ਪਾਣੀ ਪੂਣੀ ਮਾਰ ਦੇਣੀ ਤੇ ਮਿੱਟੀ ਸਾਰੀ ਕਹੀ ਨਾਲ ਚੱਕ ਦੇਣੀ ਆ, ਬਦਲੀ ਕਰ ਦੇਣੀ ਆ।